ਔਰ अरोड़ा जी थैंक यू जी थैंक यू जी बाबा जी ਨੇ ਜਿੱਤ ਦਾ ਸਰੂਪਾ ਪਾਇਆ ਬਹੁਤ ਬਹੁਤ ਧੰਨਵਾਦ ਜੀ ਔਰ ਬਹੁਤ ਚੰਗੇ ਨੇਕ ਕੰਮ ਕਰਦੇ ਨੇ ਬਾਬਾ ਜੀ ਗਰੀਬ ਕੁੜੀਆਂ ਦੇ ਵਿਆਹ ਤੇ ਗਰੀਬਾਂ ਦੇ ਘਰ ਬਣਾ ਕੇ ਦਿੰਦੇ ਨੇ ਬਹੁਤ ਕਮਾਲ ਦੀ ਸਖਸ਼ੀਅਤ ਨੇ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੀ ਭੈਣ ਸਰਜੀਤ ਕੌਰ ਜੀ ਇੱਥੋਂ ਐਮ ਸੀ ਨੇ ਸਾਡੇ ਭਾਜੀ ਰਜਿੰਦਰ ਰੋਡੇ ਜੀ ਬਾਈ ਚੱਕੀਆਂ ਜੀ ਵੀ ਇੱਥੇ ਖੜੇ ਨੇ ਤੇ ਬਾਕੀ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਹਿਬਾਨ ਸਭ ਤੋਂ ਪਹਿਲਾਂ ਗੱਜ ਗਿਆ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬ ਸਰਕਾਰ ਬਾਰੇ ਜਾਂ ਉਹਦੀਆਂ ਪ੍ਰਾਪਤੀਆਂ ਬਾਰੇ ਤਾਂ ਭੈਣ ਹੁਣਾਂ ਨੇ ਦੱਸ ਹੀ ਦਿੱਤਾ ਬਾਕੀ ਮੈਂ ਤਾਂ ਤੁਹਾਨੂੰ ਦੋ ਗੱਲਾਂ ਕਰਨੀਆਂ ਕਿ ਆਉਣ ਵਾਲੀ ਇੱਕ ਤਰੀਕ ਨੂੰ ਜਿਹੜੀਆਂ ਵੋਟਾਂ ਆ ਰਹੀਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਸਹਿਯੋਗ ਦਿਓ ਕਿਉਂਕਿ ਹੁਣ ਤਾਂ ਜਿਹੜਾ ਮੀਡੀਆ ਨੈਸ਼ਨਲ ਮੀਡੀਆ ਉਹਦੇ ਤੇ ਵੀ ਸਰਵੇ ਆਉਣ ਲੱਗ ਗਿਆ ਕਿ ਆਉਣ ਵਾਲੀ 4 ਤਰੀਕ ਨੂੰ ਮੋਦੀ ਸਰਕਾਰ ਦਾ ਤਾਂ ਭੋਗ ਪੈ ਗਿਆ ਸਮਝੋ ਸੋ ਦੋਸਤੋ ਹੁਣ ਸੈਂਟਰ ਦੇ ਵਿੱਚ ਇੰਡੀਆ ਅਲਾਈਂਸ ਦੀ ਟੀਮ ਆਪਣਾ ਸਰਕਾਰ ਆਊਗੀ ਜਿਹਦੇ ਵਿੱਚ ਸਾਡੇ ਜਿੱਤੇ ਹੋਏ ਐਮਪੀ ਸਹਿਬਾਨ ਦੋ ਦਨ ਐਮਪੀ ਸਹਿਬਾਨ ਮਾਨ ਸਰਕਾਰ ਦੇ ਉਹਦੇ ਵਿੱਚ ਤਿੰਨ ਚਾਰ ਮੰਤਰੀ ਵੀ ਬਣ ਗਏ ਸੈਂਟਰ ਮਿਨਿਸਟਰ ਬਣ ਗਏ ਜਿਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਊਗਾ ਸੋ ਮੈਂ ਤਾਂ ਅਖੀਰ ਦੇ ਵਿੱਚ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵਾਨ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਆਪਾਂ ਸੈਂਟਰ ਦੇ ਵਿੱਚ ਜਾ ਕੇ ਆਪਣੇ ਹੱਕ ਲੈ ਕੇ ਆ ਸਕੀਏ ਸਾਡਾ ਆਰਡੀਐਫ ਦਾ ਪੈਸਾ ਜਿਹੜਾ 8000 ਕਰੋੜ ਦੱਬਿਆ ਹੋਇਆ ਉਹ ਵੀ ਲੈ ਕੇ ਆ ਸਕੀਏ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ ਐਨਾ ਕਹਿੰਦਾ ਹਾਂ ਮੈਂ ਖਿਮਾਂਦਾ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ